ਭਰਾ ਨੇ ਜੋ ਪ੍ਰਧਾਨ ਨੇ ਗਊਸ਼ਾਲਾ ਦੇ, ਇਹਨਾਂ ਦੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਵੱਡੀ ਸੇਵਾ ਗਊਸ਼ਾਲਾ ਲਈ। ਮਾਂ ਸਮੁੱਚੀ ਵੱਲੋਂ ਇਹ ਸਮੁੱਚੇ ਪਰਿਵਾਰ ਦਾ, ਹੇਮਰਾਜ ਜੀ, ਵੱਲੋਂ ਜਗਦੀਸ਼ ਜੀ, ਪ੍ਰੇਮ ਜੀ, ਬਾਬਾ ਰਾਮ ਜੀ, ਸਮੁੱਚਿਆਂ ਦਾ, ਸਮੁੱਚੇ ਨਗਰ ਵੱਲੋਂ ਸਾਰਿਆਂ ਦਾ ਬਹੁਤ ਧੰਨਵਾਦ, ਕਿਉਂਕਿ ਬਹੁਤ ਵੱਡੀ ਸੇਵਾ ਇਹਨਾਂ ਦੀ। ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪੰਜਾਬ, ਬੋਲੇ ਸੋ ਨਿਹਾਲ। ਬੀਬੀ ਨਵਜੋਤ ਕੌਰ ਜੀ ਸਿੱਧੂ ਬਹੁਤ ਸਾਡੇ ਅਜ਼ੀਜ਼ ਨੇ, ਬਹੁਤ ਹੀ ਇਹਨਾਂ ਦੀ ਉੱਥੇ ਸਿਆਸਤ, ਸਮੁੱਚੇ ਨਗਰ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਵੀ ਜਿੱਥੇ ਬਹੁਤ ਮੁਬਾਰਕਾਂ, ਜੀ ਆਇਆਂ ਆਖਦਾ। ਔਰ ਪ੍ਰਮਾਤਮਾ ਕਰੇ ਕੋਈ ਇਹਨਾਂ ਦੀ ਹੁਣ ਨਵੀਂ ਐਂਟਰੀ ਹੋ ਚੱਲੀ ਹੈ, ਆਪਣੀ ਤਰੱਕੀ ਬਖਸ਼ਣ। ਹੁਣ ਬੀਬੀ ਨਵਜੀਤ ਕੌਰ ਜੀ, ਡਾਕਟਰ ਸਾਹਿਬ ਨੇ, ਡਾਕਟਰ।
ਕਿਰਪਾ। ਤੋ ਉਸ ਤੋਂ ਅਗਲੀ ਕਥਾ ਉੱਭਿਆ ਪਿੰਡ ਦੇ ਵਿੱਚ, ਗਊਸ਼ਾਲਾ ਦੇ ਵਿੱਚ, ਉੱਥੇ ਵੀ ਪਹੁੰਚਣਾ ਹੈ। ਤੋ ਸਾਰਿਆਂ ਨੇ ਹੀ ਤਨ ਮਨ, ਮਾਂ ਭਗਵਤੀ ਪੀਤਾਂਬਰਾ, ਗਊ ਮਾਤਾ, ਮੁਨੀ ਜੀ ਮਹਾਰਾਜ, ਨਗਰ ਖੇੜਾ ਸਭ ਤੇ ਹੀ ਕਿਰਪਾ ਕਰੇ। ਆਓ ਆਰਤੀ ਕਰਾਂ।
भारती मैया, हम सब उतारे तेरी आरती। ओ मैया, हम सब उतारे तेरी आरती। अम्बे तू है जगदम्बे काली, जय दुर्गे खप्पर वाली, तेरे ही गुण गाए भारती। ओ मैया, हम सब उतारे तेरी आरती। माँ बेटे का है इस जग में बड़ा ही निर्मल नाता, माँ बड़ा ही निर्मल नाता। ओ माँ बेटे का है इस जग में बड़ा ही निर्मल नाता, माँ बड़ा ही निर्मल नाता। करुणा बरसाने वाली, अमृत बरसाने वाली, सतियों के सत को संवारती। ओ मैया, हम सब उतारे तेरी आरती। अम्बे तू है जगदम्बे काली, जय दुर्गे खप्पर वाली, तेरे ही सब उतारे तेरी आरती। तेरे भक्त जनों पे माता भीड़ पड़ी है भारी, हाँ, भीड़ पड़ी है भारी, है भारी।
भीड़ पड़ी है भारी। ओ दानव दल पर टूट पड़ो माँ करके सिंह सवारी, माँ करके सिंह सवारी। सौ सौ सिंहों से तू बलशाली, अष्टभुजाओं वाली, दुखियों के दुखड़े निवारती। ओ मैया, हम सब उतारे तेरी आरती। अम्बे तू है जगदम्बे काली, जय दुर्गे खप्पर वाली, तेरे ही गुण गाए भारती। ओ मैया, हम सब उतारे तेरी आरती। नहीं मांगते धन और दौलत, ना चांदी ना सोना, ना चांदी ना सोना। नहीं मांगते धन और दौलत, ना चांदी ना सोना, माँ ना चांदी ना सोना। हम तो मांगे तेरे चरणों में एक छोटा सा कोना, माँ एक छोटा सा कोना। सबकी बिगड़ी बनाने वाली, लाज बचाने वाली, दुखियों के दुखड़े निवारती। ओ मैया, हम सब उतारे तेरी आरती। अम्बे तू है जगदम्बे काली, जय दुर्गे खप्पर वाली, तेरे ही गुण गाए भारती। ओ मैया, हम सब उतारे तेरी आरती। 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 बोलिए मुनि जी महाराज की जय, गौ माता की जय, श्री गुरु रविदास महाराज की जय, श्री गुरु नानक देव महाराज की जय, सब संतों भक्तों की जय। जयकारा ए सच्चियां जोतां वाली माता जी का।
बोल सांचे दरबार की जय।
जयकारा वीर बजरंगे।
हर हर महादेव।
जय जय
श्री राधे श्याम।
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਧੰਨਾ ਗਊਸ਼ਾਲਾ ਵਿਖੇ ਮੈਂ ਆਈ ਹਾਂ ਤੇ ਬੜੇ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਮੇਰੀ ਨਿਮਾਣੀ ਜਿਹੀ ਇਨਸਾਨ ਨੂੰ ਤੁਸੀਂ ਇੱਥੇ ਮੌਕਾ ਦਿੱਤਾ ਕਿ ਮੈਂ ਆਰਤੀ ਕਰ ਸਕੀ। ਪਹਿਲਾਂ ਲੇਟ ਹੋ ਗਏ ਕਿਉਂਕਿ ਸਵਾਮੀ ਜੀ ਦੇ ਚਰਨਾਂ 'ਚ ਬੈਠੀ ਸੀ। ਉਹ ਜਦੋਂ ਕੋਈ ਸਵਾਮੀ ਜੀ ਮਿਲ ਜਾਂਦੇ, ਮੈਂ ਉਹਨਾਂ ਦੇ ਚਰਨ ਫੜ ਕੇ ਬਹਿ ਜਾਂਦੀ ਹਾਂ ਵੀ ਮੈਨੂੰ ਆਹ ਜਿਹੜੇ ਲੋਕ ਹੈ ਨਾ, ਇਹ ਲੋਕਾਂ ਤੋਂ ਦੂਰ ਕਰਕੇ ਆਪਣੀ ਸੇਵਾ 'ਚ ਲਾ ਲਓ, ਮੈਨੂੰ ਕਿੱਥੇ ਛੱਡਿਆ ਹੋਇਆ। ਕਿਉਂਕਿ ਝੂਠ ਕਿਸੇ ਨੂੰ ਬਰਦਾਸ਼ਤ ਹੀ ਨਹੀਂ। ਉਹ ਝੂਠ ਬੋਲੋ ਤਾਂ ਸਾਲੇ 100 ਪਿੱਛੋਂ ਆ ਜਾਂਦੇ ਤੁਹਾਨੂੰ ਵੱਢਣ। ਉਹ ਬੰਦਾ ਝੂਠ ਹੀ ਸੁਣਨਾ ਚਾਹੁੰਦਾ ਹੈ। ਪਰ ਅਸੀਂ ਸੱਚ ਤੇ ਖੜ੍ਹੇ ਹਾਂ, ਅਸੀਂ ਸੱਚ ਹੀ ਬੋਲਾਂਗੇ। ਤਾਂ ਮੈਂ ਕਹਿੰਦੀ ਹਾਂ, ਸਵਾਮੀ ਜੀ ਨੂੰ ਵੀ ਕਹਿ ਕੇ ਆਈ ਹਾਂ, ਭਾਈ ਚਰਨਾਂ 'ਚ ਰੱਖ ਲਓ। ਤੇ ਮੇਰਾ ਕੀ ਹੈ, ਮੈਂ ਤਾਂ ਸਾਡੇ ਅੰਮ੍ਰਿਤਸਰ ਰਹਿੰਦੀ ਹਾਂ, ਸਾਡੇ ਤਾਂ ਗੋਲਡਨ ਟੈਂਪਲ ਹੈ ਜਿੱਥੇ ਸਾਰੀ ਦੁਨੀਆ ਆਉਂਦੀ ਹੈ। ਤੇ ਮੇਰੇ ਪਿਓ ਨੇ ਕਿਹਾ ਹੋਇਆ ਸੀ 3 ਘੰਟੇ ਸੇਵਾ ਕਰੀ, ਫਿਰ ਲੰਗਰ ਖਾਈ। ਤੇ ਆਪਾਂ ਤਾਂ ਉੱਥੇ ਹੀ ਆ, ਉੱਥੇ ਹੀ ਨਹਾਓ, ਸਾਨੂੰ ਕੋਈ ਸ਼ੌਕ ਨਹੀਂ, ਪਰ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਸ਼ੌਕ ਹੈ। ਉਹ ਜਿਵੇਂ ਮਰਜ਼ੀ ਵਾਹਿਗੁਰੂ ਮੌਕਾ ਦੇਵੇ, ਆਪਣੀ ਫਾਊਂਡੇਸ਼ਨ ਖੋਲੀਏ, ਕਿਉਂਕਿ ਗਰੀਬ ਜਨਤਾ ਦਾ ਜਿਹੜੇ ਲੀਡਰ ਦਿਲ ਤੋੜਦੇ ਆ ਝੂਠ ਬੋਲ ਕੇ, ਉਹ ਬਰਦਾਸ਼ਤ ਨਹੀਂ। ਤੁਸੀਂ ਸੱਚ ਬੋਲੋ, ਲੋਕਾਂ ਨਾਲ ਸੱਚ ਬੋਲੋ ਤੇ ਜੋ ਪ੍ਰੋਮਿਸ ਕੀਤਾ ਉਹ ਕਰਕੇ ਦਿਖਾਓ, ਨਹੀਂ ਤਾਂ ਗੱਦੀਆਂ ਛੱਡੋ। ਮੂੰਹ ਚੋਂ ਜੋ ਵਚਨ ਕੱਢੇ ਆ ਉਹਨਾਂ ਨੂੰ ਪੂਰੇ ਕਰੋ, ਕਿਉਂਕਿ ਤੁਸੀਂ ਪਰਮਾਤਮਾ ਦੀ ਆਤਮਾ ਨੂੰ ਝੂਠ ਬੋਲ ਰਹੇ ਹੋ। ਉਹ ਜਿਹੜੀ ਆਤਮਾ ਪਰਮਾਤਮਾ ਨਾਲ ਜੁੜਨ ਆਈ ਹੈ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਹਾਡੇ 'ਚ ਇੰਨਾ ਦਮ ਹੈ ਵੀ ਆਪਾਂ ਝੂਠ ਬੋਲ ਦਈਏ? ਫਿਰ ਮਾਂ ਬਗਲਾ ਮੁਖੀ ਜੀ, ਮੈਂ ਕਹਿੰਦੀ ਹਾਂ ਇਹਨਾਂ ਦਾ ਸਹਾਰਾ ਲੈ ਕੇ ਮੈਨੂੰ ਪਤਾ ਚੱਲਿਆ ਕਿੰਨੇ ਲੋਕ ਸਾਨੂੰ ਸਵਾਹਾ ਸਵਾਹਾ ਕਰ ਰਹੇ ਹੈ, ਗਾਲਾਂ ਕੱਢ ਕੇ। ਉੱਥੇ ਲੋਕਾਂ ਨੇ ਵੀਡੀਓ ਭੇਜੀਆਂ ਤੇ ਮਾਂ ਬਗਲਾ ਮੁਖੀ ਜੀ ਉਹਨਾਂ ਦੀ ਸੁਣੂਗੀ? ਅਸੀਂ ਤਾਂ ਨਹੀਂ ਗਏ ਨਾ ਕਦੇ ਕਿਸੇ ਦੇ ਖਿਲਾਫ। ਅਸੀਂ ਤਾਂ ਕਿਹਾ ਮਾਈ ਆਪਣੇ ਸਾਡੇ ਘਰੇ ਮੰਦਿਰ ਵੀ ਹੈ, ਗੁਰਦੁਆਰਾ ਵੀ ਹੈ, ਵੀ ਮਾਈ ਤੂੰ ਰੱਖਿਆ ਕਰੀ, ਪਰ ਤੂੰ ਉਹਨਾਂ ਨੂੰ ਮਾਫ ਕਰ ਦੀ ਜਿਹੜੇ ਤੇਰੇ ਘਰ ਆ ਕੇ ਗਲਤ ਕੰਮ ਕਰ ਰਹੇ ਹੈ, ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ, ਸੱਚ ਨੂੰ ਸੁਆਹਾ ਕਰ ਰਹੇ ਹੈ। ਸਾਡੇ ਨਾਮ ਲੈ ਕੇ ਸੁਆਹਾ ਕੀਤੇ ਮਾਂ ਬਗਲਾ ਮੁਖੀ ਮੰਦਿਰ 'ਚ। ਰੱਬ ਨੇ ਰੱਖ ਲਿਆ, ਹੁਣ ਕੀ ਕਰ ਲਓਗੇ? ਸੋ ਗਊ ਸੇਵਾ, ਇਸ ਤੋਂ ਵੱਡੀ ਸੇਵਾ ਹੈ ਨਹੀਂ ਕੋਈ। ਕਲਯੁਗ ਦੀ ਨਿਸ਼ਾਨੀ ਕੀ ਦੱਸੀ ਪਰਮਾਤਮਾ ਨੇ? ਜਿੱਦਨ ਗਊ ਮਾਤਾ ਕੂੜੇ ਦੇ ਵਿੱਚ ਆਪਣਾ ਖਾਣਾ ਲੱਭੂਗੀ। ਤੁਹਾਡੇ ਸਾਰਿਆਂ ਦੇ ਘਰ ਖਾਣਾ ਬਚਦਾ ਕਿ ਨਹੀਂ? ਤੁਸੀਂ ਸਬਜ਼ੀ ਬਣਾਉਂਦੇ ਹੋ, ਪੱਤੇ ਬਚਦੇ ਹੈ ਕਿ ਨਹੀਂ? ਪੱਤੇ ਤਾਂ ਦੇ ਸਕਦੇ ਹਾਂ। ਗਊ ਮਾਤਾ ਨੂੰ ਪੈਸਟੀਸਾਈਡ ਵਾਲਾ ਖਾਣਾ ਖਿਲਾਉਂਦੇ ਹਾਂ। ਘਰ ਦੀ ਰੋਟੀ ਪਹਿਲਾਂ ਸੰਭਾਲ ਕੇ ਦੋ ਰੋਟੀਆਂ ਰੱਖ ਦੋਗੇ, 33 ਕਰੋੜ ਦੇਵੀ ਦੇਵਤਿਆਂ ਦੇ ਵਾਸ ਹੈ ਗਊ ਮਾਤਾ 'ਚ, ਤੇ ਅੱਜ ਧੱਕੇ ਖਾ ਰਹੀ ਹੈ, ਤੇ ਉਹਦੀ ਸੇਵਾ ਕਰ ਲਓ। ਤਾਂ ਮੈਂ ਤੇ ਮੇਰੀ ਕੁੜੀ ਵੜੇ ਰਹਿੰਦੇ ਹਾਂ, ਜਦੋਂ ਦੇਖੋ ਸਾਡੀ ਰੀਲ, ਜਿੱਥੇ ਗਊ ਮਾਤਾ ਮਿਲੇ ਉਹਦੇ ਮਾਤਾ। ਜਿੰਨੇ ਦਾਨ ਕੀਤੇ ਹੈ, ਦੱਸਣਾ ਨਹੀਂ ਚਾਹੀਦਾ, ਗੁਪਤ ਦਾਨ ਹੁੰਦੇ ਹੈ, ਹਮੇਸ਼ਾ ਦਾਨ ਕੀਤਾ ਗਊ ਮਾਤਾ ਤੇ ਵੱਛੜਾ। ਪੰਜਾਬ ਲਈ ਕੀ ਸੋਚਿਆ ਵੀ ਜਿਹੜੇ ਹੜ੍ਹਾਂ 'ਚ ਲੋਕਾਂ ਦੇ ਘਰ ਤਬਾਹ ਹੋਏ ਹੈ, ਉਹਨਾਂ ਸਾਰਿਆਂ ਨੂੰ, ਹੁਣ ਮੈਂ ਵਰਿੰਦਾਵਨ ਜਾ ਕੇ ਆਈ ਹਾਂ, ਸਾਹੀਵਾਲ ਤੇ ਗੀਰ ਦੋ ਗਾਵਾਂ ਲਿਆਉਂਗੀ, ਮੰਗ ਕੇ ਲਾਉਂਗੀ ਸੰਤਾਂ ਤੋਂ, ਇੱਕ ਗਊ ਇੱਕ ਵੱਛੜਾ ਹਰ ਇੱਕ ਨੂੰ ਦਵਾਂਗੇ। ਅੱਗੇ ਤੋਂ ਜਿਹੜਾ ਦਾਨ ਕਰਨਾ ਹੈ, ਆਪਾਂ ਕੁਛ ਨਹੀਂ ਸੈਲੀਬ੍ਰੇਟ ਕਰੀਦਾ, ਜਿਹੜਾ ਪੈਸਾ ਹੁੰਦਾ ਉਹ ਗਊ ਦਾਨ ਕਰੀਦਾ। ਜਾ ਕੇ ਘਰ 'ਚ ਬੰਨ੍ਹ ਦਾਂਗੇ ਵੀ ਆ ਲੈ ਭਾਈ, ਨਾਲੇ ਦੁੱਧ ਪੀ, ਨਾਲੇ ਲੋਕਾਂ ਨੂੰ ਪਿਲਾ ਤੇ ਨਾਲੇ ਆਪਣਾ ਖਰਚਾ ਕਰ। ਤੇ ਜਿਹੜੀ ਆਪਾਂ ਬਾਹਰੋਂ, ਜਿਹੜੀ ਆਪਣੀ 1.25 ਲੱਖ ਏਕੜ ਗਊਚਰ ਭੂਮੀ ਹੈ ਪੰਜਾਬ ਦੀ, ਜਿਹੜੀ ਸਰਕਾਰ ਨੇ ਦਬ ਰੱਖੀ ਹੈ, ਜਿਹੜੀ ਫਾਈਲ ਮੈਨੂੰ ਲੋਕਲ ਬਾਡੀ ਛੱਡ ਕੇ ਆਣੀ ਪਈ, 1.25 ਲੱਖ ਗਾਂ ਬਾਹਰ ਨਹੀਂ ਫਿਰਦੀ। ਸੋ ਗਾਂ, ਇੱਕ ਗਾਂ 1 ਏਕੜ ਦੀ ਮਾਲਕ ਹੈ, 1 ਏਕੜ ਦੀ, ਜਿਹੜੀ ਅਸੀਂ ਬੇਜ਼ੁਬਾਨ ਗਾਂ ਦੀ ਜ਼ਮੀਨਾਂ ਦੱਬੀਆਂ ਹੋਈਆਂ।
ਅਸੀਂ ਉਹਨਾਂ ਤੇ ਬੈਠੇ ਹਾਂ, ਅਸੀਂ ਉਹਨਾਂ ਤੇ ਆਪਣੇ ਮਹਿਲ ਬਣਾ ਰਹੇ ਹਾਂ। ਰਾਜੇ ਮਹਾਰਾਜਾ ਦੀ ਦਾਨ ਕੀਤੀ ਹੋਈ ਚੀਜ਼ ਰਜਿਸਟਰੀ ਨਹੀਂ ਹੁੰਦੀ। ਐਂਡ ਮੈਂ 1.25 ਲੱਖ ਚੋਂ 80,000 ਤੱਕ ਤਾਂ ਕੱਢ ਲਈ ਸੀ। ਉਹ ਲੋਕਾਂ ਨੇ ਵੈਸੇ ਹੀ ਰੱਖੀ ਹੋਈ ਹੈ, ਦੱਬੀ ਨਹੀਂ ਹੈ। 25% ਦੱਬੀ ਹੋਈ। ਆਪਾਂ ਬਾਕੀ ਵੀ ਲੈ ਲਈਏ। 1 ਏਕੜ 'ਚ ਇੱਕ ਗਾਂ ਜਾਂਦੀ ਹੈ। ਤੇ ਅੱਜ ਕੱਲ੍ਹ ਵੀ ਮੇਰੀ ਉਹ ਚੱਲੀ ਹੈ ਰੀਲ ਗਊ ਮੂਤਰ ਬਾਰੇ। ਗਊ ਮੂਤਰ 'ਚ ਤਾਂ ਉਹ ਪ੍ਰੋਸੈਸ ਕਰਕੇ, ਡਿਸਟਿਲ ਕਰਕੇ ਜਿਹੜਾ ਉਹ ਬਣਾਉਂਦੇ। ਮੈਂ ਇਹ ਨਹੀਂ ਕਹਿੰਦੀ ਗਾਵਾਂ ਦੇ ਨੀਚੇ ਚਲੇ ਜਾਓ ਤਾਂ ਉਹ ਪੀ ਲਓ, ਪਰ ਉਹ ਅੰਮ੍ਰਿਤ ਹੈ, ਉਹ ਅੰਮ੍ਰਿਤ ਬਣਦਾ। ਐਂਡ ਉਹਦਾ ਸੇਵਨ ਕਰਨ ਨਾਲ ਜਾਂ ਜਿੱਥੇ ਵੀ ਤੁਸੀਂ ਗੰਦਗੀ 'ਚ ਬੈਠੇ ਹੋ, ਘਰ ਜਾ ਕੇ ਇੱਕ ਦੋ ਢੱਕਣ ਪਾ ਲਓ ਬਾਲਟੀ 'ਚ ਤੇ ਨਹਾ ਲਓ, ਤੁਹਾਡੀ ਸਾਰੀ ਨੈਗੇਟਿਵ ਐਨਰਜੀ ਉੱਡ ਜਾਂਦੀ। ਤੇ ਗਊ ਦੀ ਸੇਵਾ 'ਚ ਤੁਹਾਡੇ ਪੁਰਾਣੇ ਜਨਮਾਂ ਦੇ ਪਾਪ ਪੂਪ ਸਭ ਧੁਲ ਜਾਂਦੇ ਹੈ। ਸਿਰਫ ਗਊ ਮਾਤਾ ਨੂੰ ਨਵਾਓ, ਸੇਵਾ ਕਰੋ, ਪਿਆਰ ਕਰੋ, ਚਾਰਾ ਦੇ ਦਿਓ, ਮੰਗਦੀ ਕੀ ਹੈ? ਐਂਡ ਅੱਖਾਂ 'ਚ ਇੰਨਾ ਕੁ ਪਿਆਰ ਹੈ ਉਹਦੇ, ਉਹਦੀ ਅੱਖਾਂ 'ਚ ਅੱਖਾਂ ਪਾ ਕੇ ਤਾਂ ਦੇਖੋ ਕੀ ਕਹਿੰਦੀ ਹੈ। ਇੰਨਾ ਪਿਆਰ ਦਿੰਦੀ ਹੈ ਜੋ ਆਪਾਂ ਨੂੰ ਆਪਣੇ ਘਰ ਦੇ ਨਹੀਂ ਦਿੰਦੇ। ਸੋ ਉਹਨੂੰ ਪੂਜਣਾ ਸਿੱਖੀਏ, ਲੋਕਾਂ ਨੂੰ ਜਾਗਰੂਕ ਕਰਾਈਏ ਵੀ ਕੂੜੇ 'ਚ ਨਾ ਮੂੰਹ ਮਾਰੇ। ਇੰਨੀ ਰੋਟੀ ਤਾਂ ਆਪਣੇ ਕੋਲ ਹੈਗੀ ਹੈ ਵੀ ਦੋ ਰੋਟੀਆਂ ਕੱਢ ਕੇ ਉਹਨੂੰ ਖਿਲਾ ਦਈਏ। ਗੱਡੀ 'ਚ ਰੱਖ ਲਿਆ ਕਰੋ, ਮੈਂ ਰੱਖਦੀ ਆਈ ਹਾਂ। ਗੱਡੀ 'ਚ ਰੱਖੋ, ਜਦੋਂ ਵੀ ਮਿਲੇ ਗਊ ਮਾਤਾ ਨੂੰ ਥੋੜ੍ਹਾ ਸੇਵਾ ਕਰ ਦਿਓ, ਤੁਹਾਡੇ ਪਾਪ ਮੁਕਤ ਹੋ ਜਾਓਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।